ਅੱਜ ਕੱਲ੍ਹ ਸਵੇਰੇ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਸੂਰ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਇਹ ਅਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ پارک ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਵੈਦਾ ਰਹੀ ਹੈ ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੇ ਸੀਟ ਦੇ ਉੱਪਰ ਇੱਕ ਡੈੱਡ ਬਡੀ ਪਈ ਹੋਈ ਸੀਗੀ ਜੋ ਕਿ ਇੱਕ ਲੇਡੀ ਦੀ ਸੀਗੀ ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ ਫਟਬਾਦ ਦੇ ਵਿੱਚ ਸਾਡੇ ਵੱਲੋਂ ਪੁਲਸ ਹੋਏ ਜਦੋਂ ਮੌਕੇ ਦੇ ਉੱਪਰ ਪੜਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪ ਇਹ ਨਰਕੀ ਦਾ ਨਾਮ ਕੰਚਨ ਕੁਆਰੀ ਏਲੀਅਸ ਕਮਨਪੌਰ ਪੁਤਰੀ ਬਰਸਾਤੀ ਲਾਲ ਇਹ ਲਸ਼ਮਨ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ। ਤੇਰੀ ਏਜ ਕਰੀਬ 30 ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਉਹ ਥੋੜੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇਤਨਾ ਰਾਪਤਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬਡੀ ਹੈ ਜੀ ਪਾਰਕਿੰਗ ਵਿੱਚੋਂ ਮਿਲੀ। ਸੁਪਰੀ ਲਿਵਰੀ ਜਿਹੜੀ ਹਾਲਾਤਾਂ ਤੋਂ ਇਹ ਲੱਗ ਰਿਹਾ ਕਿ ਜਿਹੜੇ ਹੈਗੇ ਕਿਸੇ ਅਮਛਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਇੱਥੇ پارک ਕਰਕੇ ਦਾਖਲ ਕਰਕੇ ਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ ਗੱਡੀ ਦਾ پارک ਕਰਕੇ ਭੱਜ ਗਈ। ਗੱਡੀ ਜਿਹੜੀ ਸੀ ਉਹ થોੜੇ ਤੋਂ ਤਸਾਈ ਕਰਦੇ। ਇਹ ਜਿਹੜੀ ਹੈਗੀ ਸਾਡੀ ਟੀਮ ਸੋਲੋ ਨੇ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ। ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਕ੍ਰਿਏਗੀ ਪੁਸ਼ਟੀ ਕਰਦੇ ਕੀਤੀ ਜਾਊਗੀ। ਅ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰਦੇ ਹਾਂ ਕਿ ਜਿਹੜੇ ਹੋਰ ਬੰਦਾ ਸੀ ਕਿ ਜਿਹਨੇ ਨੂੰ پارک ਕਰਕੇ ਗਿਆ ਕਿਸੇ ਦੀ ਜੀ ਮੌਤ ਦੀ ਵਜ੍ਹਾ ਕੀ ਸੀ ਜਿਵੇਂ ਕੀਤਾ ਸਾਰੇ ਜਿਹੜੇ ਕੋਣ ਕੋਣ ਪਿੱਛੇ ਸ਼ਾਮਲ ਨੇ। ਉਹ ਸਾਰੇ ਇੰਗਲਾਂ ਤੁਸੀਂ ਜਾਂਚ ਕਰਦੇ ਹੋ। ਠੀਕ ਕੁਛ ਹੋਸ਼ ਨਹੀਂ ਦੇ। ਆਹ ਦੇਖੋ ਉਸ ਬਾਰੇ ਮੈਂ ਕੁਛ ਨਹੀਂ ਕੱਸਿਆ। ਸਰ ਜੀ। ਇਹ ਆਪਣਾ ਇੰਕੀਵੈਂਟਰੀ ਦਾ ਇੱਕ ਕੇਸ ਉਸੇ ਤਰ੍ਹਾਂ ਤਾਂ ਤਾਂ ਕਿਵੇਂ ਐਸੀ। ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲੀਮਿਟਰੀ ਸਟੇਜ ਤੇ ਹੈ। ਅਸੀਂ ਇਹਦੇ ਪਰਿਵਾਰਕ ਨੰਬਰ ਨਾਲ ਕੰਟੈਕਟ ਕੀਤਾ ਹੈ। ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁਸ਼ਪਤਾ ਕੀਤੀ ਜਾਵੇ ਕਿ ਕਿਸ ਤਰ੍ਹਾਂ ਦੇ ਜਿੱਤੇ ਕੋਸ਼ਿਸ਼ ਕਰਦੇ ਆ। ਉਸ ਮੁਤਾਬਕ ਜਿਹੜੀ ਜਿੰਨੀ ਤਫ਼ਤੀਸ਼ ਕੀਤੀ ਜਾਵੇ। ਸਰ ਹੋਰ ਕੀ ਬੰਦ ਨਹੀਂ ਕਰਦੇ। ਇਹ ਮੱਤਲਬ ਕਿਸ ਤਰ੍ਹਾਂ ਅਸੀਂ ਦੇਖੀ ਕੱਛਾ ਨਾ ਮੈਂ ਫਿਲਹਾਲ ਨਸ਼ੇ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈੱਡ ਬੋਡੀ ਉਹਦਾ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਦੇ ਵਿੱਚ ਹੈਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੇ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਜ਼ ਮਿਲਦੀਆਂ ਨੇ ਮੋਸਟਲੀ ਵਾਟਰਸ ਹੁੰਦੇ ਆ ਕਿਉਂਕਿ ਪਿਛਲੇ ਸੇਟ ਦੇ ਉੱਪਰ ਡੈੱਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ پارک ਕਰਕੇ ਵੀ ਗਿਆ ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੇ ਵਿੱਚ ਸੀਗੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਉਹ ਕਿਸੇ ਨਾਮ ਦੇ ਸਕਦੇ ਗੱਡੀ ਜਿਹੜੀ ਹੈਗੀ ਇਹਦੇ ਬਰਾਡਰ ਨੰਬਰ ਇਹਦੇ ਕੀ ਜਨ ਗੱਡੀ ਆਈ ਹੈ ਸਾਹਿਬ ਦੇਖੋ ਸਾਰੇ ਅੰਗਰੇਜ਼ ਜਾਂਚ ਕਰ ਰਹੇ ਹਨ ਹਾਲ ਜਿਹੜੀ 3 ਦਿਨਾਂ ਦੀ ਸਟੇਟ ਪਰ ਇਹਨੇ ਮੌਤ ਦੀ ਵਜ੍ਹਾ ਕੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਹਨੇ ਕੀਤਾ ਇਹ ਸਾਰੇ ਅੰਗਰੇਜ਼ ਇਸ ਚਾਂਚ ਕਰ ਰਹੇ ਹਨ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਇੱਕ ਮੁਕੰਮਲ ਜਾਣਕਾਰੀ ਆਪਦੀ ਨਾਲ ਸਾਂਝੀ